ਲੜ ਨੂੰ ਰੋਕ ਕੇ ਪਹਿਲਾਂ ਦੇਖ ਲਓ ਕਿੱਦਾਂ ਲਾਉਂਦਾ ਮੈਂ। ਫਿਰ ਕੀ ਕਰਨਾ, ਪਤਲੀ ਕੰਨੀ ਨੂੰ ਮੋਟੇ ਲੜ ਦੇ ਥੱਲੇ ਇਕੱਠੀ ਕਰਨੀ ਆ। ਤਾਂ ਲੜ ਨੂੰ ਐ ਸਿੱਧਾ ਕੀਤਾ। ਹੁਣ ਤਾਂ ਸਮਝ ਲੱਗ ਗਈ ਵੀ ਕਿੰਨੇ ਦਿਨ ਹੋ ਗਏ ਆਪਾਂ ਨੂੰ ਦੱਸਦਿਆਂ ਨੂੰ ਤੁਹਾਨੂੰ। ਇੱਕੋ ਗੱਲ ਮੈਂ ਵਾਰ-ਵਾਰ ਦੱਸ ਰਿਹਾ ਕਿ ਤੁਹਾਡੇ ਦਿਮਾਗ ਦੇ ਵਿੱਚ ਇੱਕ ਫਾਰਮੂਲਾ ਬੈਠ ਜੇ। ਕੰਨੀ ਨੂੰ ਏਦਾਂ ਮੋੜਿਆ, ਅੱਧਾ ਮੱਥਾ, ਅੱਧੀ ਅੱਖ ਦੀ ਗੱਲ ਕਵਰ ਕਰਕੇ ਲਾਉਣਾ ਲੜ ਨੂੰ। ਦੇਖੋ, ਬਿਲਕੁਲ ਸਾਫ਼ ਲੜ। ਇੱਕ ਕੰਨੀ ਵਿੱਚ ਮੋੜੀ, ਫਿਰ ਦੂਜੀ ਕੰਨੀ ਨੂੰ ਵਿੱਚ ਮੋੜਤਾ ਆਪਾਂ। ਸਿਰੇ ਤੋਂ ਫੜੀ ਕੰਨੀ ਆਪਾਂ। ਦੇਖੋ ਏਦਾਂ ਸਾਫ਼ ਕਰਨਾ। ਆਹ ਦੇਖੋ ਆਹ ਚੀਜ਼, ਲੜ ਚੰਗੀ ਤਰ੍ਹਾਂ ਸਾਫ਼ ਕਰਨਾ ਹੈ ਨਾ ਹੋਵੇ ਸਿੱਧਾ ਲਾਓ। ਲਾਸਟ ਲੜ ਤੇ ਥੋੜਾ ਧਿਆਨ ਦੇਵੇ ਇਹਦੇ ਤੇ ਪੂਰਾ ਟਾਈਮ ਦੇਵੇ ਲਾਸਟ।
ਇੱਥੋਂ ਘੁਮਾਉਣ ਵੇਲੇ ਮਾੜਾ ਦੱਸਿਓ ਜੀ ਧਿਆਨ ਨਾਲ।
ਹਾਂ,
ਜਦੋਂ ਘੁਮਾਇਆ ਜੀ, ਉਦੋਂ ਮਾੜਾ ਧਿਆਨ ਨਾਲ ਦੱਸਿਓ।
ਆ ਦੇਖੋ ਇਹਦੇ ਵਿੱਚ ਅਟਕ ਗਿਆ ਲੜ, ਇਹ ਸਿੱਧਾ ਨਹੀਂ ਲਾਉਣਾ ਕਿਸੇ ਨੇ ਵੀ। ਲਾਸਟ ਤੇ ਬਾਈ ਉਹ ਆਪ ਹੀ ਐਦਾਂ ਕੀ ਕਰਨਾ, ਸਫਾਈ ਦੇਣੀ। ਦੇਖੋ ਕੰਨੀ ਤੋਂ ਏਦਾਂ ਖਿੱਚਣਾ, ਦੇਖੋ ਲੜ ਨੂੰ ਏਦਾਂ ਹੱਥ ਮਾਰਦਾ ਕਰੋ, ਦੇਖੋ ਸਫਾਈ ਆ ਜਾਂਦੀ ਹੈ। ਪਿੱਛੇ ਤੱਕ ਹੱਥ ਨੂੰ ਏਦਾਂ ਸ਼ੁਰੂ ਕਰਕੇ ਨਾ ਪਿੱਛੇ ਤੱਕ ਏਦਾਂ ਪਤਾ ਲੱਗਦਾ ਵੀ ਲੜ ਆਪਣੇ ਮੜਿਆ ਹੈ।
ਇੱਧਰ ਧਿਆਨ ਰੱਖੋ ਬਾਈ ਮਗਰਲੇ, ਨੀਵੀਂ ਨਾ ਪਾਇਆ ਕਰੋ।
ਇਹਦੇ ਖਾਣ ਵਾਲੀ ਚੀਜ਼ ਰੱਖ ਦੋ ਕੋਈ ਸਾਹਮਣੇ, ਕੀ ਪਤਾ ਝਾਕ ਹੀ ਲੈਣ ਮੁੜ ਕੇ, ਉਹ ਤਾਂ ਨਹੀਂ ਦੇਖਦੇ। ਪਹਿਲਾ ਲੜ ਵਧੀਆ ਲਾਇਓ ਘਰੇ ਜਾ ਕੇ, ਜਿਹਨੇ ਮਿਹਨਤ ਕੀਤੀ ਉਹਨੂੰ ਪਤਾ ਕਿੱਦਾਂ ਲਾਉਣਾ ਲੜ, ਉਹ ਜ਼ਿਆਦਾ ਟਾਈਮ ਨਹੀਂ ਲਾਉਣਗੇ। ਜਿਨ੍ਹਾਂ ਨੇ ਘਰੇ ਜਾ ਕੇ ਮਿਹਨਤ ਕੀਤੀ ਹੈ, ਜਿਹਨੇ ਦੇਖੀ ਨਹੀਂ ਦਸਤਾਰ, ਉਹਦਾ ਤਾਂ ਹਾਲ ਖਿੱਚ ਕੇ। ਆਹ ਦੇਖੋ, ਸੱਜੇ ਹੱਥ ਨਾਲ ਫੜਿਆ ਲੜ, ਉੱਪਰ ਲੈ ਜਾਂਦਾ ਲੜ ਨੂੰ ਏਦਾਂ। ਉੱਥੇ ਟਿਕ ਗਿਆ ਨਾ ਲੜਾ, ਮੋੜਨ ਕਰਕੇ ਆ ਮੋੜਿਆ ਸੀ, ਟਿਕ ਗਿਆ। ਦੇਖੋ ਹੁਣ ਚੜ੍ਹਦਾ ਨਹੀਂ ਤਾਂ ਲੜ, ਜੇ ਚੜ੍ਹਦਾ ਹੋਵੇ ਨਾ ਦੁਬਾਰਾ ਲਾ ਲਿਆ ਕਰੋ, ਕਈ ਵਾਰ ਚੜ੍ਹਨ ਲੱਗ ਜਾਂਦਾ ਹੁੰਦਾ। ਪਹਿਲੇ ਲੜ ਦੇ ਉੱਪਰ ਰੱਖ ਲਓ ਲੜ ਨੂੰ ਏਦਾਂ। ਨੋਟ ਕਰੋ ਯਾਰ ਫਾਰਮੂਲਾ ਦਿਮਾਗ ਦੇ ਵਿੱਚ ਪੱਗ ਆ ਜਾਣੀ ਹੈ ਤੁਹਾਨੂੰ। ਏਦਾਂ ਘੁੰਮ ਜਾ। ਜਿਹੜਾ ਆਪਾਂ ਹੇਠਲੇ ਪਾਸੇ ਏਦਾਂ ਇਕੱਠਾ ਕਰਨਾ, ਏਦਾਂ ਬਿਲਕੁਲ ਸਾਫ਼ ਲੜ ਬਣਿਆ। ਫਿਰ ਉੱਪਰੋਂ ਥੋੜਾ ਮੋੜਵਾ, ਆਹ ਚੀਜ਼ ਕਰਿਆ ਕਰੋ। ਇੱਕ ਵਾਰੀ ਜਦੋਂ ਮੋੜ ਲੈਂਦੇ ਆ, ਕੰਨੀ ਨੂੰ ਐ ਖਿੱਚ ਲਿਆ ਕਰੋ ਸਾਰੀ ਨੂੰ। ਇੱਕ ਆ ਫੱਟੀ ਜ਼ਰੂਰ ਬਣਾਇਆ ਕਰੋ, ਐ ਇਕੱਠਾ ਨਾ ਕਰਿਆ ਕਰੋ, ਫਿਰ ਲੜ ਡਿੱਗਦੇ ਆ। ਜੇ ਚੌਰਸ ਫੱਟੀ ਹੋਊਗੀ ਨਾ ਇਸ ਤਰ੍ਹਾਂ, ਆਹ ਚੀਜ਼ ਕਿੰਨੇ ਉੱਤੇ ਜੋ ਐ ਇਕੱਠਾ ਕਰਕੇ ਐ ਲਾ ਦਿੰਦੇ ਤੁਸੀਂ ਐ ਏਦਾਂ, ਆ ਏਦਾਂ ਨਹੀਂ ਹੋਣਾ ਚਾਹੀਦਾ। ਇਹਦੀ ਉਚਾਈ ਇੱਥੋਂ ਨੇੜੇ ਪਿੱਛੇ ਨੂੰ ਖੁੱਲਦਾ ਜਾਂਦਾ। ਹੁਣ ਫੇਰ ਦੇਖੋ ਪਿੱਛੇ ਜਾ ਕੇ ਸਿੱਧੀ ਰੱਖ, ਇਸ ਤਰ੍ਹਾਂ ਫੇਰ ਇਕੱਠਾ ਕਰ ਲਓ ਜੀ। ਹਾਂ, ਅੰਦਰ ਬਸ ਐ ਲੈ ਕੇ ਜਾ, ਦੱਬ ਕੇ ਲੈ ਕੇ ਜਾ। ਹਾਂ, ਇਹਨੂੰ ਫੜ, ਉੱਤੋਂ ਦੀ ਘੁਮਾ ਦੇ। ਆਪਾਂ ਫੇਰ ਕੰਨੀ ਨੂੰ ਇਸ ਤਰ੍ਹਾਂ ਖੋਲਣਾ। ਦੇਖੋ, ਤੀਜਾ ਲੜ ਨੋਟ ਕਰਿਓ, ਥੋੜਾ ਜਿਹਾ ਮੋਟਾ ਹੁੰਦਾ ਲੜ ਇਹ। ਕੀ ਕਰਨਾ ਆਪਾਂ ਇਸ ਲੜ ਨੂੰ ਏਦਾਂ ਖੋਲਣਾਗਾ, ਸਫਾਈ ਦੇਣੀ ਚੰਗੀ ਤਰ੍ਹਾਂ। ਸੱਜੇ ਹੱਥ ਨਾਲ ਏਦਾਂ ਫੜਨਾ ਲੜ ਨੂੰ,
ਕਿਆ ਦੱਸਿਆ ਕਰੀਏ, ਆਹੀ ਠੀਕ ਹੈ ਕਿ ਦੂਜਾ ਕਰੀਏ?
ਪਿੱਛੋਂ ਇਕੱਠਾ ਕੀਤਾ ਆਪਾਂ ਲੜ ਨੂੰ, ਥੋੜਾ ਜਿਹਾ ਨੀਵਾਂ ਕਰ ਦੇਣਾ।
ਵਲ ਤਾਂ ਪਹਿਲਾਂ ਵਧੀਆ ਤਿਆਰ
ਇੱਥੇ ਇੱਕ ਉਂਗਲ ਦਾ ਸਪੇਸ ਰੱਖਣੀ ਬੈਕ ਤੇ। ਆ ਦੇਖੋ, ਇੱਕ ਉਂਗਲ ਦੀ ਸਪੇਸ
ਯਸ।
ਉੱਪਰ ਟਕਾ ਕੇ ਲੜ ਨੂੰ ਆਪਾਂ ਸਿੱਧਾ ਕੀਤਾ। ਮੰਨ ਲਓ ਆਹ ਲੜ ਬਹੁਤ ਮੋਟਾ ਤੁਹਾਨੂੰ ਚਾਹੀਦਾ ਹੋਊਗਾ, ਮੋਟਾ ਨਾ ਵੀ ਲੜ, ਇਹਨੂੰ ਕੰਟਰੋਲ 'ਚ ਕਿੱਦਾਂ ਕਰਨਾ ਦੱਸਦਾ ਮੈਂ ਤੁਹਾਨੂੰ।
ਆ ਨਹੀਂ ਜਿਹੜੀ ਸਿਉਣ ਇਹ ਤੋਂ ਸਾਹਮਣੇ ਸਿਉਣ ਫੜ ਲਈ ਤੂੰ, ਸਿਉਣ ਫੜ ਕੇ ਇਹਨੂੰ ਖਿੱਚ।
ਇਹਨੂੰ ਇੱਕ ਵਾਰੀ ਏਦਾਂ ਮੋੜ ਦੇਣਾ ਬਸ,
ਨਹੀਂ ਤਾਂ ਆ ਜਾਏਗਾ, ਇੱਥੋਂ ਫੜ ਲੈ ਸਿਉਣ ਤੋਂ ਸਿਉਣ ਨਹੀਂ ਆ ਸਿਉਣ ਨਹੀਂ, ਸਿਉਣ ਭਾਲ ਦੇ ਸਾਹਮਣੇ ਕਿੱਥੇ ਉਹਨੂੰ ਸਿਉਣ ਸਿੱਧਾ ਰੱਖ ਦੇ
ਕੰਨੀ ਨੂੰ ਏਦਾਂ ਖਿੱਚਣਾ। ਆ ਪਤਲਾ ਕਰ ਲਈਦਾ ਹੁੰਦਾ ਪੇਜ ਨੂੰ, ਜੇ ਆਪਾਂ ਸਿੱਧਾ ਲਾਵਾਂਗੇ ਮੋਟਾ ਲੱਗੂ, ਤੁਹਾਡਾ ਤੀਜਾ ਲੜ ਮੋਟਾ ਲਾ ਦਿੰਦਾ।
ਹੋਰ ਹੋਰ ਚਲਾ
ਸਪੇਸ ਦੇਣੀ ਐਤਕੀ ਵਧਾਉਣੀ, ਠੀਕ ਆ? ਤੀਜੇ ਲੜ 'ਚ ਇੱਕ ਵਾਰੀ ਆਪਾਂ ਕਰ ਲਿਆ, ਫਿਰ ਥੋੜਾ ਉੱਪਰੋਂ ਇਕੱਠਾ ਕੀਤਾ ਕਰੋ, ਫਿਰ ਥੋੜਾ ਅੱਗੇ ਨੂੰ ਐਦਾਂ ਸੈੱਟ ਕਰਨਾ।
ਇਹ ਤਾਂ ਹੈ ਹੀ ਨਹੀਂ।
ਦੇਖੋ,
ਇਹ ਤਾਂ ਗਿੱਠਾਂ ਸਾਰੇ ਹੀ ਆ ਜੂ
ਹੁਣ ਇਹ ਦੇਖੋ ਵੀ ਇਹ ਪੇਜ ਨਾਲ ਰਲਦਾ ਹੋਣਾ ਚਾਹੀਦਾ ਦੂਜੇ ਪੇਜ ਦੇ ਨਾਲ।
ਉਹ ਸਾਰਾ
ਜੇ ਜ਼ਿਆਦਾ ਮੋਟਾ ਹੋ ਜਾਂਦਾ ਕੰਨੀ ਖਿੱਚ ਲਿਆ ਕਰੋ।
ਰਲਦੇ ਕਰ ਲੈ
ਆਹ ਦੇਖੋ, ਪਤਲਾ ਕਰੀ ਜਾਂਦਾ,
ਚੱਲ ਪਿਆ, ਉਹ ਚੱਲ ਪਿਆ।
ਨਾਲ ਰਲਦਾ ਜਿਹਾ ਹੋਣਾ ਚਾਹੀਦਾ।
ਮੈਨੂੰ ਵੀ
ਥੋੜਾ ਜਿਹਾ ਉੱਪਰੋਂ ਇਕੱਠਾ ਕਰ ਲਓ ਏਦਾਂ, ਫਿਰ ਪਿੱਛੇ ਨੂੰ ਨਹੀਂ ਜਾਂਦਾ ਜ਼ਿਆਦਾ।
ਕੀ ਹੋ ਗਿਆ?
ਸਾਫ਼ ਕਰਕੇ ਲੜ ਨੂੰ ਆਪਾਂ ਸਿੱਧਾ ਕਰ ਇੱਥੇ ਰੱਖਿਆ ਤੁਹਾਨੂੰ ਇੱਕ ਵਾਰੀ ਇੱਥੇ ਇਕੱਠਾ ਕਰ ਲਓ। ਲਓ ਜੀ,
ਹੁਣ ਆਪ ਦੋਸਤ ਮਾਰਦਾ।
ਲਓ ਲਓ।
ਤੇ ਕਈ ਜਾਣੇ ਇੱਕੋ ਦਸਤਾਰ ਰੱਖੋ ਬਾਈ, ਬਣਾ ਤੁਸੀਂ ਹੋਰ ਅੱਜ ਕੋਈ ਹੋਰ ਲੈ ਗਿਆ, ਕੱਲ੍ਹ ਨੂੰ ਹੋਰ ਲਿਆਉਂਗੇ, ਫਿਰ ਲੜਾਂ ਦਾ ਨਹੀਂ ਪਤਾ ਲੱਗਣਾ। ਇੱਕ ਦਸਤਾਰ ਤੇ ਹੱਥ ਟਿਕਾਓ, ਫੇਰ ਅਗਲੀ ਨੂੰ ਪਾ ਦਿਓ।
ਬੱਚੇ ਉਧਰ ਧਿਆਨ ਰੱਖ ਪਤਾ ਓਏ। ਹੈਲੋ ਸਿੰਘ ਸਾਹਿਬ, ਉਧਰ ਲੜ ਬਾਅਦ ਚ ਲਾਈ।
ਲੜ ਨੂੰ ਆਪਾਂ ਫੇਰ ਏਦਾਂ ਸਾਫ਼ ਕਰ ਲੈਣਾ ਬੈਕ ਤੋਂ, ਪਿੱਛੇ ਦੇਖੇ ਜਾਓ। ਇਕੱਠਾ ਕੀਤਾ ਲੜ ਨੂੰ ਆਪਾਂ, ਕੰਨੀ ਨੂੰ ਏਦਾਂ ਖਿੱਚ ਲਓ। ਦੇਖੋ ਦੇਖੋ ਇੱਧਰ ਦੇਖ, ਸਦਾ ਹੀ ਪੱਗ ਵੀ ਸੱਜੇ ਹੱਥ ਨਾਲ ਏਦਾਂ ਸਫਾਈ ਦੇਣੀ ਹੈ। ਆਹ ਦੇਖੋ, ਏਦਾਂ ਲੜ ਨੂੰ ਖੋਲ੍ਹਣਾ। ਦੇਖੋ ਸਾਹਮਣੇ ਤੇ ਦੇਖੋ ਕਿੱਦਾਂ ਮੋੜਦਾ ਵਾ। ਆਖਰੀ ਸੇਧ ਨੂੰ ਫੇਰ ਆਪਾਂ ਇੱਕ ਵਾਰੀ ਮੋੜਿਆ ਲੜ ਨੂੰ, ਕੰਨੀ ਨੂੰ ਇੱਧਰ ਖਿੱਚਣਾ। ਦੇਖੋ
ਫੌਜੀ ਸਾਹਿਬ, ਉਧਰ ਧਿਆਨ ਰੱਖ।
ਫਿਰ ਥੋੜ੍ਹਾ ਜਿਹਾ ਉੱਪਰੋਂ ਮੋੜਨਾ, ਥੋੜ੍ਹਾ ਜਿਹਾ ਅੱਗੇ ਨੂੰ। ਪੇਚਾਂ ਦਾ ਗੈਪ ਸਾਈਜ਼ ਦੇਖਣਾ ਆਪਾਂ। ਦੇਖੋ ਇਹਦੀ ਚੌੜਾਈ ਰੱਖਿਆ ਕਰੋ ਆਹ ਚੀਜ਼ ਦੀ, ਫਿਰ ਲੜ ਟਿਕਣਗੇ ਇਹਦੇ ਉੱਤੇ। ਜੇ ਚੌੜਾਈ ਘਟਾ ਦੇਣੇ, ਲੜ ਨਹੀਂ ਟਿਕਦੇ। ਸਫਾਈ ਦੇ ਕੇ ਚੰਗੀ ਤਰ੍ਹਾਂ ਦੇਖੋ, ਕੰਨੀ ਨੂੰ ਖਿੱਚ ਲਿਆ ਕਰੋ ਹੇਠਲੀ ਨੂੰ। ਇੱਥੇ ਫੇਰ ਮੋੜੋ। ਲਓ ਜੀ, ਪੰਜਵੇਂ ਲੜ ਨੂੰ ਦੇਖੋ ਕਿੱਦਾਂ ਲਾਉਣਾ ਤੁਸੀਂ। ਸਾਹਮਣੇ ਦੇਖੋ, ਸਾਹਮਣੇ ਲੜ ਨੂੰ ਆਪਾਂ ਸਾਫ਼ ਕੀਤਾ, ਫੇਰ ਉਸੇ ਤਰ੍ਹਾਂ
ਇੱਥੇ ਚੈੱਕ ਕਰ ਸਕਦੇ।
ਇਹਨੂੰ ਵੀ ਲੜ ਨੂੰ ਆਪਾਂ ਸਾਫ਼ ਕਰਕੇ ਦੇਖੋ, ਪਿੱਛੋਂ ਦੇਖੋ ਨੀਵਾਂ ਕੀਤਾ,
ਕੱਲ ਕਿੱਥੇ ਰਹਿ ਗਿਆ ਸੀ?
ਏਦਾਂ ਸਫਾਈ ਦੇਣੀ। ਨੀਵਾਂ ਕੀਤਾ ਆਪਾਂ, ਫਰੰਟ ਤੋਂ ਦੇਖੋ ਆਪਣੇ ਤੋਂ ਏਦਾਂ ਖੋਲ੍ਹਿਆ ਕਰੋ। ਦਸਤਾਰ ਨੂੰ ਬਰਾਬਰ ਕਰ ਲਓ। ਆਹ ਦੇਖੋ, ਆਹ ਚੀਜ਼ ਤੇ ਆਹ ਦੋਨੇ ਬਰਾਬਰ।
ਜਦੋਂ ਦੁਨੀਆ ਪੂਣੀਆਂ ਬਣ ਉਦੋਂ ਨੂੰ ਕੈਂਚੀ ਮੁੱਕ ਜੂਗਾ।
ਏਦਾਂ ਖਿੱਚ ਕੇ ਚੰਗੀ ਤਰ੍ਹਾਂ ਸਾਫ਼ ਸੱਜੇ ਹੱਥ ਮਾਰ ਕੇ ਆਪਾਂ ਹੁਣ ਦੇਖੋ ਲੜ ਦੇਖੋ ਕਿੱਦਾਂ ਲਾਉਣਾ। ਆਖਰੀ ਸੀ ਉਹਦੇ ਉੱਪਰ ਮੋੜ ਦੇਣਾ, ਫਿਰ ਥੋੜ੍ਹਾ ਉੱਪਰ ਮੋੜਿਆ, ਫਿਰ ਸਾਹਮਣੇ ਫਰੰਟ। ਆਹ ਚੀਜ਼ ਏਦਾਂ ਕਰ ਲਿਆ ਕਰੋ। ਆਹ ਦੇਖੋ, ਜ਼ਿਆਦਾ ਵਿੱਚ ਅੰਗੂਠਾ ਲੈ ਜਾਣ ਦੀ ਲੋੜ ਨਹੀਂ, ਕੰਨੀ ਤੋਂ ਮੋੜ ਦਿਆ ਕਰੋ।
ਕਰਦਿਆਂ ਤੁਹਾਨੂੰ ਜੀ ਵੀਡੀਓ।
ਪੰਜਵਾਂ ਜਾਂ ਛੇਵਾਂ ਲੜ ਲਾਉਣਾ, ਲੁੱਕੀ ਲਾ ਲਓ। ਲਓ ਜੀ,
ਜੋ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੀ ਬੋਲੀ ਹੋਣੀ ਹੈ, ਜਿਸ ਨਗਰ ਵਾਸੀ ਭਰਾ ਨੇ ਜ਼ਮੀਨ ਲੈਣੀ ਹੋਵੇ, ਸਿਰਫ ਪੰਦਰਾਂ ਮਿੰਟਾਂ 'ਚ ਪਹੁੰਚਣ ਦੀ ਕਿਰਪਾਲਤਾ ਕਰਨਾ ਤੇ ਉਸ ਤੋਂ ਬਾਅਦ ਬੋਲੀ ਸ਼ੁਰੂ ਕੀਤੀ ਜਾਵੇਗੀ। ਤੇ ਹੋ ਗਈ ਹੈ। ਸੋ ਜਿਸ ਨਗਰ ਵਾਸੀ ਭਰਾ ਨੇ ਭਾਈ ਜ਼ਮੀਨ ਲੈਣੀ ਹੈ, ਸਿਰਫ ਪੰਦਰਾਂ ਮਿੰਟਾਂ ਤੱਕ ਬੋਲੀ ਸ਼ੁਰੂ ਕੀਤੀ ਜਾਵੇਗੀ। ਜਿਹੜੇ ਨਗਰ ਵਾਸੀ ਭਰਾਵਾਂ ਨੇ ਸਿਕਿਉਰਿਟੀਆਂ ਭਰਤੀਆਂ ਹਨ, ਚਾਹ ਪੀ ਕੇ ਜਮ੍ਹਾਂ ਤਿਆਰ ਹੈ ਤੇ ਬੋਲੀ ਸ਼ੁਰੂ ਕਰਨੀ ਹੈ।
ਪਿੱਛੇ ਬਾਈ ਜੀ ਦੇਖੋ, ਜਿੱਥੇ ਲੜ ਕ੍ਰਾਸ ਕਰਦੇ ਆ ਨੱਕ ਦੀ ਸੇਧ ਨੂੰ ਆਪਾਂ ਬਿਲਕੁਲ ਸੈਂਟਰ ਦੇ ਵਿੱਚ ਪੱਗ ਪੇ ਲਾਉਣਾ ਇੱਦਾਂ। ਇੱਕ ਨਾ ਦਸਤਾਰ ਨੂੰ ਜ਼ਿਆਦਾ ਇੱਥੇ ਜਿੰਨਾ ਤੁਸੀਂ ਲੜ ਖੋਲ ਕੇ ਲਾਓਗੇ, ਪਲੇਨ ਲਾਓਗੇ, ਉਨੀ ਦਸਤਾਰ ਵਧੀਆ ਰਹਿਣੀ ਹੈ ਤੁਹਾਡੀ। ਅਸੀਂ ਜ਼ਿਆਦਾ ਲੜ ਘੱਟ ਖੋਲਦੇ ਆ, ਜਿਹਦੇ ਕਰਕੇ ਸਫਾਈ ਨਹੀਂ ਹੁੰਦੀ। ਹੁਣ ਦੇਖੋ ਕਲਗੀ ਵਾਲਾ ਲੜ, ਸਾਰੇ ਲੜ ਨੂੰ ਇਦਾਂ ਖੋਲਣਾ ਆਪਾਂ। ਆਹ ਦੇਖੋ,
ਇੱਧਰ ਧਿਆਨ ਰੱਖੋ ਵੀਰੇ।
ਏਦਾਂ ਸਿੰਗਲ ਕਰਨਾ ਲੜ ਨੂੰ। ਪਹਿਲੀ ਕੰਨੀ ਨੂੰ ਇਦਾਂ ਮੋੜਿਆ ਹੇਠਲੀ ਨੂੰ, ਫਿਰ ਦੂਜੀ ਕੰਨੀ ਨੂੰ। ਲੜ ਨੂੰ ਚੱਕਣਾ ਗਾ, ਘੁੰਮ ਜਾਵੇ। ਦੇਖੋ ਕਿੱਦਾਂ ਲਾਉਣਾ ਲੜ ਨੂੰ। ਇਹਦਾ ਦੇਖ ਬਈ, ਕਰਨਾ ਪੂਰਾ ਜਿਹਾ ਆਇਆ ਲੜ ਇਹਦਾ। ਦੇਖੋ ਵੀ ਲੜ ਕਿੱਦਾਂ ਘੁਮਾ ਕੇ ਲਾਉਣਾ ਏਦਾਂ। ਪੱਗ ਵਿੱਚ ਚੜ ਚੁੱਕਿਆ, ਏਦਾਂ ਘੁਮਾਉਣਾ ਦੇਖੋ।